ਸਾਮਣੇ ਮੇਰੇ ਸੱਲੇ ਖੜੀ ਹੈ ਮੈਨੇ ਆਹ ਆਪੇ ਕਦੀ ਆਈ ਇਸੇ ਤਰਫ ਆਉਂਦੇ ਮੇਰੇ ਆ ਵੀ ਕਿਵੇਂ ਆ ਬਾਈ ਬੁਈ ਨਹੀਂ ਪਹਿਲਾਂ ਤਾਂ ਕਹੇ ਘਰ ਵਾਲਾ ਫੇਰ ਘਰ ਵਾਲੀ ਜੀ ਅਸੀਂ ਤੇ ਕਰ ਲੈ ਜੂਗੇ ਹਾਂ ਹੁਣ ਤਾਂ ਕਹਿ ਕਿ ਜਿੱਥੋਂ ਤੱਕ ਉੱਥੋਂ ਤੱਕ ਹੀ ਲੈ ਜਾਊਗਾ ਆਪ ਬੈਟਸੋਰ ਹੋ ਜੁੱਤੀਆਂ ਨਾ ਖਾਲੀ ਜੁੱਤੀਆਂ ਆ ਜੋ ਪਹਿਲਾਂ ਬਣਾ ਲਾਂਗੇ ਤੇ ਫਿਰ ਹਾਂ ਬਾਅਦ ਆ ਬੰਦਰਾ ਹੋਗਾ ਉਹਦੀ ਘਰੇ ਹੋਏਗਾ ਘਰ ਵਾਲਾ ਕਿਤੇ ਤੋਂ ਬਾਹਰ ਹੋਏਗਾ ਬਾ ਬਾ 50 ਸੇਤੀ ਪਾਉਂਦਾ ਮੋਹਾ ਚੱਲ ਕਿੱਥੇ ਚੱਲਗੇ ਕਿੱਥੇ ਜਾਣਾ ਕਿ ਕਿੱਥਰ ਕਾਰ ਦੀ ਆਏ ਹਾਏ ਹਾਏ ਇਹੋ ਦੁੱਲਾ ਵੀ ਪਾ ਨਾ ਚੱਲੇ ਲੋੜ ਜੇੜਾ ਆਪਾ ਸ਼ਰੀਮ ਬਕਸਾ ਸਾਹ ਤੇ ਲੋਡ ਆਪਾ ਲਾਇਆ ਲਿਆ ਕਿ ਬਾਈ ਤੋਂ ਮੋਖਲੇ ਕੋੜ ਪਾ ਰੋੜ ਤੇ ਬਾਈ ਰੇਡ ਬਹੁਤ ਘਟ ਲਾਉਂਦਾ ਗਾ ਬਹੁਤ ਵਧੀਆ ਬੇ ਪਰੇ ਪਰੇ ਨਾ ਪਾ ਵੀ ਚਲੋ ਮਿਲਦੇ ਆਪਾਂ ਅੱਗੇ ਜਾ ਕੇ ਆ ਵੀ ਆਪਾਂ ਤਰਫੇ ਫਿਰੇ ਕੋਟੋਂ ਵੇਖੋ ਆਪਾਂ ਪਹੁੰਚ ਗਏ ਨਹਿਰ ਤੇ ਮੁਟਾਕੀ ਮਾਲਸੰਗਲ ਦੇ ਤੇ ਚਲੋ ਚੱਲਦੇ ਆ ਅੱਗੇ ਲੈ ਪਿੰਡ ਸੱਬੇ ਦੇ ਆ ਗਏ ਆ ਸੱਬੇ ਦੀ ਕੋਠੀ ਹੈਗੀ ਆ ਉਹ ਸਾਹਮਣੇ ਗੇਟ ਹਾਰਾ ਜਾ ਆਪਾਂ ਪਹੁੰਚ ਗਏ ਸਰਾਨ ਆ ਗਏ ਉਹ ਵੇਖੋ ਸਰਾਨ ਆ ਗਏ ਦਾ ਵੇਖੋ ਮਾਗਰੇ ਮਿੱਲੇ ਕਰਕੇ ਗੁਰੂ ਦੇ ਲੰਗਰ ਕਿੰਨੇ ਚੱਲਦੇ ਵੇ ਕਿੰਨੇ ਥਾਵਾਂ ਤੇ ਚੱਲੇ ਆ ਕਿੰਨੇ ਲਾ ਸੂਆ ਪਤਾਂ ਤੋਂ ਬਾਹਰ ਆ ਰਿਹਾ ਵੇਖੋ ਕਿ ਨਾ ਸ਼ੱਟ ਲੱਗਦਾ ਕਿੰਨਾ ਰਾਸ਼ਾ ਇੱਥੇ ਪਾ ਚੁੱਕੇ ਆਪਾਂ ਮਕਸਾ